ਅੱਜ ਅਸੀਂ ਗੱਲ ਕਰਾਂਗੇ experience ਦੀ, ਜੋ ਅਧਿਆਤਮਿਕ experience ਹੁੰਦੇ ਆ, ਜੋ ਇਸ ਰਾਸਤੇ ਤੋਂ ਉੱਪਰ ਚੱਲਦੇ ਆ। ਜਦੋਂ ਅਧਿਆਤਮਿਕ ਰਾਸਤੇ ਦੇ ਉੱਤੇ ਲੋਕ, ਉਹਨਾਂ ਨੂੰ ਅਧਿਆਤਮਿਕ experience ਹੁੰਦੇ ਆ। ਹੁਣ ਉਹ ਜਿਹੜੇ experience ਆ, ਕੁਝ ਲੋਕ ਨਾ experience ਹੀ ਮੰਨਦੇ ਆ ਵੀ ਅਧਿਆਤਮਿਕ ਰਾਸਤੇ ਦਾ ਇੱਕ ਆ ਵੀ ਜਦੋਂ ਅਧਿਆਤਮਿਕ ਰਾਸਤੇ 'ਤੇ ਚੱਲਦੇ ਆ ਨਾ, ਸਾਨੂੰ experience ਹੁੰਦੇ ਆ, ਤਾਂ ਉਹ experience ਦੇ ਲਈ ਹੀ ਇਹ ਰਸਤਾ, ਉਹਨਾਂ ਨੂੰ ਇਹ ਲੱਗਦਾ ਉਹ ਕਿਉਂਕਿ ਉਹ ਫਿਰ ਉਹ ਉਸ ਦੇ ਕਰਕੇ ਹੀ ਇਸ ਰਸਤੇ 'ਤੇ ਆਉਂਦੇ ਆ। ਕਾਰਨ ਇਹ ਆ, ਜਦੋਂ ਕੋਈ ਗੁਰੂ ਦੇ ਕੋਲ ਜਾਂਦਾ ਵੀ ਉਹਨੂੰ ਕਹਿ ਉਹਨੂੰ ਕਹਿ ਦਿੰਦਾ ਮੈਨੂੰ ਆਹ experience ਹੋਣਾ ਚਾਹੀਦਾ, ਤਾਂ experience ਦੇ ਲਈ ਹੀ ਉਸ ਕੋਲ ਆਉਂਦੇ ਆ। ਯਾਨੀ ਕਿ experience ਉਹਨੇ ਬਹੁਤ ਜ਼ਿਆਦਾ ਵਧਾ ਤਾ। ਮੈਂ ਨਹੀਂ ਕਹਿੰਦਾ experience ਕੋਈ ਬੁਰੀ ਚੀਜ਼ ਆ ਜਾਂ ਕੋਈ ਵੱਡੀ ਗੱਲ ਨਹੀਂ, ਇਹ ਨਹੀਂ ਹੈ, ਬਸ experience ਨੂੰ ਸਭ ਕੁਝ ਹੀ ਬਣਾ ਦੇਣਾ। ਜਿਹੜਾ ਚੇਤਨਾ ਦਾ ਰਸਤਾ ਉਹ ਸਿੱਧਾ ਰਸਤਾ ਵਾ। ਚੇਤਨਾ ਦੇ ਰਸਤੇ ਦੇ ਉੱਪਰ ਜਾਂਦੇ ਜਾਂਦੇ ਸਾਨੂੰ ਕੋਈ experience ਹੋ ਗਿਆ। ਹੁਣ experience ਨੂੰ ਉਦਾਹਰਨ ਦੇ ਤੌਰ 'ਤੇ ਸਮਝਦੇ ਹਾਂ। ਮੰਨ ਲਓ ਰਸਤੇ ਦੇ ਉੱਪਰ ਜਾਣ ਡੇ ਤਾਂ ਰਸਤੇ ਦੇ ਉੱਪਰ ਨਾ ਇੱਕ ਨਾ ਗੁਲਾਬ ਜਾਮੁਨ ਵਾਲੀ ਦੁਕਾਨ ਆ ਗਈ। ਹੁਣ ਜਦੋਂ ਗੁਲਾਬ ਜਾਮੁਨ ਵਾਲੀ ਦੁਕਾਨ ਆ ਗਈ, ਸਾਨੂੰ ਬੜਾ ਪਸੰਦ ਹੈ ਗੁਲਾਬ ਜਾਮੁਨ, ਤਾਂ ਉੱਥੇ ਰੁਕ ਕੇ ਖਾਣਾ ਸ਼ੁਰੂ ਕਰਤਾ। ਉਹਨਾਂ ਨੂੰ ਸਵਾਦ ਬੜਾ ਲੱਗਾ ਗੁਲਾਬ ਜਾਮੁਨ। ਹੁਣ YouTube 'ਤੇ ਵੀਡੀਓ ਪਾ ਕੇ ਸ਼ੁਰੂ ਕਰਨਾ ਦੱਸਤਾ ਵੀ ਇਹ ਗੁਲਾਬ ਜਾਮੁਨ ਬੜਾ ਸਵਾਦ ਆ, ਇਹ ਰਸਤਾ ਇਹਦੇ ਲਈ ਹੀ ਬਣਿਆ। ਕਿ YouTube 'ਤੇ ਦੱਸਣਾ ਸ਼ੁਰੂ ਕਰਤਾ ਵੀ ਸਾਨੂੰ experience ਹੋ ਗਿਆ ਵਾ, ਸਾਨੂੰ ਆਊਟ ਆਫ ਬੋਡੀ experience ਹੋ ਗਿਆ, ਯਾਨੀ ਕਿ ਆਪਣੇ ਸਰੀਰ ਤੋਂ ਬਾਹਰ experience ਹੋ ਗਿਆ, ਅਸੀਂ ਨਿਕਲ ਗਏ ਹਾਂ, ਜਾਂ ਜਿਹੜਾ ਮਰਨ ਵਾਲਾ ਜਿਹੜਾ ਐਸਟਰਲ ਡਿਮੈਂਸ਼ਨ ਉਹਦੇ ਅੰਦਰ ਹੀ ਚੱਲ ਗਏ, ਇੱਦਾਂ ਇੱਦਾਂ ਦੇ experience ਕਹੀ ਜਾਂਦੇ ਆ। ਯਾਨੀ ਕਿ ਸਾਡੀ ਕੁੰਡਲੀ ਜਾਗਰਣ ਹੋ ਗਈ, ਇੱਦਾਂ ਇੱਦਾਂ ਹੋ ਗਿਆ, ਇੱਥੇ ਤੇ ਇੱਦਾਂ ਹੋ ਗਿਆ। ਉਹਦੇ ਕਾਰਨ ਹੁੰਦਾ ਕੀ ਆ? ਉਹਦੇ ਕਾਰਨ ਹੁੰਦਾ ਵੀ ਜਿਹੜੇ ਲੋਕ ਇਸ ਰਸਤੇ 'ਤੇ ਆਉਂਦੇ ਆ, ਉਹ ਉਹ ਇਹ ਤਾਂ ਸਮਝਦੇ ਆ ਵੀ ਉਹ ਇਸੇ ਕਰਕੇ ਹੀ ਆ ਸ਼ਾਇਦ। ਯਾਨੀ ਕਿ ਅਧਿਆਤਮਿਕ ਵਾਲਾ ਰਸਤਾ ਚੇਤਨਾ ਨੂੰ ਵਧਾਉਣ ਵਾਲਾ ਨਹੀਂ ਆ, ਉਹ ਬਸ experience ਲਈ ਆ, ਉਹਨਾਂ ਨੂੰ ਇੱਦਾਂ ਲੱਗਦਾ। ਇੱਕ ਤਾਂ ਇਹ ਸਮੱਸਿਆ ਆ ਜਾਂਦੀ ਹੈ। ਦੂਸਰੀ ਸਮੱਸਿਆ ਇਹ ਆ ਜਾਂਦੀ ਵੀ ਕਿਉਂਕਿ ਜਿਹੜੇ ਅਧਿਆਤਮਿਕ ਰਸਤੇ ਦੇ ਉੱਤੇ ਲੋਕ ਚੱਲਦੇ ਆ, ਉਹਨਾਂ ਨੂੰ ਸਾਰਿਆਂ ਨੂੰ ਵੱਖਰੇ ਵੱਖਰੇ experience ਹੁੰਦੇ ਆ। ਜਿਹੜਾ ਇੱਕ ਤਰ੍ਹਾਂ ਦਾ experience ਹੁੰਦਾ ਵਾ, ਕਈਆਂ ਨੂੰ ਪਹਿਲਾਂ ਵੀ ਹੋ ਜਾਂਦਾ, ਕਈਆਂ ਨੂੰ ਬਾਅਦ 'ਚ ਵੀ ਹੋ ਜਾਂਦਾ। ਇਹ ਹਿਸਾਬ ਕਿਤਾਬ ਹੈ। ਮੰਨ ਲਓ ਮੈਂ YouTube 'ਤੇ ਇੱਕ ਵੀਡੀਓ ਦੇਖੀ, ਕੋਈ experience ਦੱਸਣ ਡਿਆ ਸੀ ਆਪਣਾ। ਹੁਣ ਮੈਂ ਸੋਚਿਆ ਯਾਰ experience ਮੈਨੂੰ ਵੀ ਹੋਣਾ ਚਾਹੀਦਾ ਵਾ। ਹੁਣ ਮੈਂ ਉਹ experience ਦੀ ਵੇਟ ਕਰਦੀ ਰਹਿੰਦਾ ਵੀ ਕਦੋਂ ਮੈਨੂੰ experience ਹੋਊਗਾ। ਮੈਂ ਉਡੀਕਦੇ ਰਹਿਣਾ। ਹੋ ਸਕਦਾ ਉਹ ਵਿਧੀਆਂ ਵੀ ਕਰਦਾ ਰਹੂੰਗਾ ਜਿਹਦੇ ਨਾਲ ਉਹਨੂੰ experience ਹੋਣਾ। ਹੁਣ ਹੋ ਸਕਦਾ ਮੇਰੀ ਜ਼ਿੰਦਗੀ 'ਚ ਉਹ experience ਹੋਣਾ ਹੀ ਨਾ ਹੋਵੇ, ਇਹਦਾ ਮਤਲਬ ਮੈਂ ਉਡੀਕ ਹੀ ਕਰਦੇ ਰਹਿਣਾ। ਜਾਂ ਫਿਰ ਹੋ ਸਕਦਾ ਮੈਨੂੰ experience ਜਿਹੜਾ ਹੋਣਾ ਉਹ ਬੜੇ ਸਮੇਂ ਬਾਅਦ ਹੋਣਾ ਹੋਵੇ ਅਤੇ ਓਨੇ ਟਾਈਮ ਤੱਕ ਵੇਟ ਕਰਦੇ ਰਹਿਣਾ। ਯਾਨੀ ਕਿ ਇਹ experience ਹੈ ਜਿਹੜਾ ਸਾਡੇ ਅਧਿਆਤਮਿਕ ਰਸਤੇ ਨੂੰ ਹੌਲੀ ਨਾ ਕਰਦੇ। ਗੱਲ ਇਹ ਆ, experience ਠੀਕ ਆ, ਸਾਨੂੰ ਹੋਇਆ ਵਾ, ਇਹ ਸਾਡੇ ਤੱਕ ਰਹਿਣਾ ਹੀ ਵਧੀਆ ਵਾ। ਲੋਕਾਂ ਨੂੰ ਦੱਸਣਾ ਵੀ experience ਬਹੁਤ ਜ਼ਿਆਦਾ ਵੱਡਾ ਹੋ ਗਿਆ ਵਾ, ਇੱਦਾਂ ਇੱਦਾਂ ਹੋ ਗਿਆ, ਉਹਦਾ ਕੋਈ ਇੰਨਾ ਫਾਇਦਾ ਨਹੀਂ, ਉਹਦਾ ਨੁਕਸਾਨ ਹੀ ਹੁੰਦਾ ਵਾ। ਇਸ experience ਨੂੰ ਗੁਰੂ ਨਾਲ ਦੱਸ ਸਕਦੇ ਹਾਂ, ਪਰ ਜ਼ਿਆਦਾਤਰ ਲੋਕਾਂ ਨੂੰ ਦੱਸੀ ਉਹਦਾ ਕੋਈ ਇੰਨਾ ਫਾਇਦਾ ਨਹੀਂ ਹੈ। ਹਾਂ, ਇਹ ਵੀ ਗੱਲ ਹੈ ਵੀ ਜਦੋਂ YouTube 'ਤੇ ਦੱਸਦੇ ਹਾਂ ਇਹ ਗੱਲਾਂ, ਲੋਕਾਂ ਨੂੰ ਇਹ ਪਤਾ ਲੱਗਦਾ ਹਾਂ ਵੀ ਦੁਨੀਆ ਬਸ ਇਹੀ ਨਹੀਂ ਆ ਵੀ ਜੀਵਨ ਜੀ ਲਓ ਮਰ ਲਓ, ਜ਼ਿੰਦਗੀ ਬਸ ਇਹੀ ਨਹੀਂ ਆ, ਇਹ ਤੋਂ ਬਾਅਦ ਹੋਰ ਵੀ ਕਾਫੀ ਕੁਝ ਆ। ਹਾਂ, ਇਹ ਤਾਂ ਲੋਕਾਂ ਨੂੰ ਪਤਾ ਲੱਗਦਾ, ਇਹ ਤਾਂ ਮੰਨਣ ਵਾਲੀ ਗੱਲ ਹੈ। ਪਰ ਸਭ ਕੁਝ experience ਹੀ ਆ, ਅਧਿਆਤਮਿਕ ਰਸਤਾ ਇਕੱਲਾ experience ਲਈ ਆ, ਇੱਦਾਂ ਨਹੀਂ ਹੈ। ਉਹ ਬਸ ਰਸਤੇ ਦੇ ਉੱਪਰ ਸਾਨੂੰ experience ਹੁੰਦੇ ਰਹਿੰਦੇ ਆ। ਯਾਨੀ ਕਿ ਇੱਦਾਂ ਮੰਨ ਲਓ ਇਹ ਰਸਤੇ ਤੋਂ ਉੱਪਰ ਚੱਲਣ ਡੇ ਆ ਚੇਤਨਾ ਦੇ, ਅਤੇ ਸਾਨੂੰ ਜੇ ਗੁਲਾਬ ਜਾਮੁਨ ਮਿਲ ਗਏ ਆ ਤਾਂ ਆਉਣ ਵਾਲੇ ਟਾਈਮ 'ਤੇ ਹੋਰ ਵੀ ਬੜਾ ਕੁਝ ਖਾਣ ਨੂੰ ਮਿਲਣਾ, ਕਿਉਂਕਿ ਰਸਤੇ ਉੱਤੇ ਚੱਲੀ ਜਾਣਾ ਹੈ। ਚੇਤਨਾ ਦਾ ਰਸਤਾ ਸਿੱਧਾ ਵਾ, ਇਹ ਲਗਾਤਾਰ ਹੀ ਚੱਲੀ ਜਾਣਾ ਵਾ।
ਇਹਦੇ ਉੱਤੇ ਅਸੀਂ ਕਿਸੇ ਥਾਂ 'ਤੇ ਜਾ ਕੇ ਰੁਕਣਾ ਨਹੀਂ ਆ। ਜੇ ਰੁਕਦਾ ਤਾਂ ਫਿਰ ਉਹ ਚੇਤਨਾ ਜਿਹੜੀ ਵਾਧਾ ਹੁੰਦਾ ਉਹ ਚੇਤਨਾ ਦਾ, ਉਹ ਹੀ ਰੁਕਾਵਟ ਕਰਦੀ। ਚੇਤਨਾ ਰੁਕਦੀ ਨਹੀਂ, ਚੇਤਨਾ ਦਾ ਪੱਧਰ ਵੱਧਦਾ ਹੀ ਰਹਿੰਦਾ ਵਾ। ਚੇਤਨਾ ਯਾਨੀ ਕਿ ਵੱਧਦੀ ਹੀ ਰਹਿੰਦੀ ਆ, ਪਰ ਅਸੀਂ ਰੁਕਾਵਟ ਪਾਤੀ ਇੱਕ ਥਾਂ 'ਤੇ ਜਾ ਕੇ ਵੀ ਇਹੀ ਆ ਬਸ, ਇੱਦਾਂ ਨਹੀਂ ਆ। ਜਿਵੇਂ ਸ਼ਾਂਤੀ ਹੋ ਗਿਆ, ਪਿਆਰ ਹੋ ਗਿਆ, ਆਨੰਦ ਹੋ ਗਿਆ, ਆਨੰਦ ਸ਼ਾਂਤੀ, ਇਹ ਸਭ ਕੁਝ ਆ ਹੀ ਜਾਣਾ ਵਾ। ਯਾਨੀ ਕਿ ਭਰਪੂਰਤਾ ਹੋ ਗਈ ਸਾਡੀ ਜ਼ਿੰਦਗੀ ਦੇ ਅੰਦਰ, ਇਹ ਆ ਹੀ ਜਾਣੀ ਹੈ, ਇਹ ਸਾਡਾ ਨੇਚਰ ਹੈ, ਇਹ ਕੋਈ ਏਡੀ ਗੱਲ ਨਹੀਂ ਹੈ। ਪਰ ਜੇ ਕਹਿੰਦੇ ਵੀ ਇਹਨਾਂ ਕਰਕੇ ਹੀ ਅਸੀਂ ਇਸ ਅਧਿਆਤਮਿਕ ਰਾਸਤੇ ਉੱਤੇ ਚੱਲਣ ਡੇ, ਤਾਂ ਇਹ ਸਾਡੀ ਗਲਤ ਫਹਿਮੀ ਹੈ, ਯਾਨੀ ਕਿ ਇਹ ਅਸੀਂ ਗਲਤ ਸਮਝ ਲਿਆ ਵਾ ਅਧਿਆਤਮਿਕ ਰਸਤੇ ਨੂੰ। ਇਸ ਕਰਕੇ experience ਨੂੰ ਬਹੁਤ ਜ਼ਿਆਦਾ ਵੱਡਾ ਨਹੀਂ ਬਣਾਉਣਾ। ਜਿੰਨਾ ਕੁਝ ਵੀ ਹੁੰਦਾ ਸਾਨੂੰ ਅਧਿਆਤਮਿਕ ਰਸਤੇ ਤੋਂ ਉੱਪਰ ਤੁਰਦੇ, ਇਸ experience ਜੇ ਹੁੰਦਾ ਵਾ ਜਿਹੜਾ, ਉਸ ਨੂੰ ਬਹੁਤ ਜ਼ਿਆਦਾ ਵੱਡਾ ਨਹੀਂ ਬਣਾ ਲੈਣਾ। ਉਹ ਬਸ ਹੋਣ ਡਿਆ ਤਾਂ ਬਹੁਤ ਵਧੀਆ ਵਾ, ਤਾਂ ਉਸ ਨੂੰ ਆਪਣੇ ਤੱਕ ਹੀ ਰੱਖਣਾ ਵਾ, ਆਪਣੇ ਗੁਰੂ ਨੂੰ ਦੱਸ ਸਕਦੇ ਹਾਂ। ਅਤੇ ਇਹ ਸਭ ਕਰਨਾ ਹੈ ਅਤੇ ਇਹ ਸਭ ਦੱਸਣਾ ਸੀ ਇਸ ਵੀਡੀਓ 'ਚ। ਧੰਨਵਾਦ ਜੀ।